ਪੁਲਿਸ ਦੀ ਗ੍ਰਿਫਤ ਦੇ ਵਿੱਚ ਇਹ ਉਹ ਹੈਵਾਨ ਨੇ ਜਿਨ੍ਹਾਂ ਨੇ ਆਖਰਕਾਰ ਆਪਦੇ ਇਸ਼ਕ, ਮੁਹੱਬਤ ਅਤੇ ਪਿਆਰ ਦੇ ਵਿੱਚ 3 ਸਾਲ ਦੀ ਬੱਚੀ ਨੂੰ ਵੀ ਛੱਡਿਆ ਨਹੀਂ। ਇਹਨਾਂ ਦੇ ਜਿਸਮ ਦੀ ਭੁੱਖ ਇੰਨੀ ਜ਼ਿਆਦਾ ਵਧੀ ਹੋਈ ਸੀ ਕਿ ਇਹਨਾਂ ਨੇ ਪਹਿਲਾਂ ਜਿੱਥੇ ਆਪਦੇ ਪਰਿਵਾਰਕ ਰਿਸ਼ਤਿਆਂ ਨੂੰ ਤੋੜਿਆ ਤੇ ਦੂਜੇ ਪਾਸੇ ਆਪਦੇ ਸਰੀਰਕ ਭੁੱਖ ਨੂੰ ਪੂਰਾ ਕਰਨ ਵਾਸਤੇ ਇੱਕ 3 ਸਾਲ ਦੀ ਨਿਆਣੀ ਵੀ ਨਹੀਂ ਛੱਡੀ। 3 ਸਾਲ ਦੀ ਨਿਆਣੀ ਦੇ ਨਾਲ ਦੁਸ਼ਕਰਮ ਦਾ ਮਾਮਲਾ ਸਾਹਮਣੇ ਆਉਂਦਾ ਹੈ ਤੇ ਉਦੋਂ ਬਾਅਦ ਚ ਦੇਖਿਆ ਜਾਵੇ ਗ੍ਰਿਫਤਾਰੀਆਂ ਇਹਨਾਂ ਦੀ ਇਸ ਜੇ ਕਹੀਏ ਕਿ ਉਸ ਔਰਤ ਦੀ ਹੋ ਜਾਂਦੀ ਹੈ ਜਿਹਦੀ ਸ਼ਿਕਾਇਤ ਇਹਦੇ ਘਰ ਵਾਲੇ ਨੇ ਦਿੱਤੀ ਹੈ ਵੀ ਆਪਦੇ ਆਸ਼ਕ ਦੇ ਨਾਲ ਮਿਲ ਕੇ ਇਹ ਕਿਸ ਤਰ੍ਹਾਂ ਦੇ ਨਾਲ ਕੁੜੀ ਦੇ ਨਾਲ ਵੀ ਗੰਦੀ ਹਰਕਤਾਂ ਕਰਦੀ ਸੀ। ਇੱਥੋਂ ਤੱਕ ਨਹੀਂ, ਆਪਦੇ ਆਸ਼ਕ ਦੇ ਨਾਲ ਕੁੜੀ ਦੀਆਂ ਗੰਦੀ ਹਰਕਤਾਂ ਨੂੰ ਰਿਕਾਰਡ ਵੀ ਕਰਦੀ ਸੀ। 3 ਸਾਲ ਦੀ ਨਿਆਣੀ ਚੋਂ ਕੱਢਦਾ ਕੀ ਕੋਈ ਕੀ ਹੋਣਾ, ਕੀ ਜਿਸਮ ਦੇ ਭੁੱਖਿਆਂ ਨੂੰ ਆਖਰ ਕੋਈ ਉਮਰ ਲਿਹਾਜ਼ ਜਾਂ ਫਿਰ ਕੋਈ ਰਿਸ਼ਤਾ ਮਾਇਨਾ ਨਹੀਂ ਸਮਝ ਲੱਗਦਾ, ਜਾਂ ਫਿਰ ਉਹ ਨਹੀਂ ਇਹੋ ਜਿਹੀਆਂ ਚੀਜ਼ਾਂ ਕੰਨੀ ਧਿਆਨ ਦਿੰਦੇ, ਉਹਨਾਂ ਵਾਸਤੇ ਕੋਈ ਰਿਸ਼ਤੇ ਨਾਤੇ ਨਹੀਂ ਮਾਇਨੇ ਰੱਖਦੇ ਕਿ ਜਦੋਂ ਜਿਸਮ ਦੀ ਭੁੱਖ ਇੰਨੀ ਵਧੀ ਹੋਈ ਹੋਵੇ ਕਿ ਉਹ ਆਪਦੀ ਕੁੜੀ ਨੂੰ ਵੀ ਪਹਿਲਾਂ ਤਾਂ ਖੁਦ ਆਪਦਾ ਜਿਸਮ ਨੋਚਣ ਦੇ ਲਈ ਉਹ ਬੜੇ ਸ਼ੌਕ ਦੇ ਨਾਲ ਆਪਦੇ ਆਸ਼ਕ ਦੇ ਬਿਸਤਰ ਦੇ ਵਿੱਚ ਆਪਦੇ ਆਪ ਨੂੰ ਸਾਂਝਾ ਕਰਦੀ ਸੀ ਤੇ ਉਦੋਂ ਬਾਅਦ ਜਦੋਂ ਉਹਦੇ ਆਸ਼ਕ ਦੀ ਭੁੱਖ ਨਹੀਂ ਸੀ ਮਿਟਦੀ ਤਾਂ ਆਪਦੀ ਕੁੜੀ ਨੂੰ ਵੀ ਜੇ ਦੇਖਿਆ ਜਾਵੇ 3 ਸਾਲ ਦੀ ਬੱਚੀ ਜਿਹਨੂੰ ਦੁਨੀਆਦਾਰੀ ਦਾ ਕੀ, ਉਹਨੂੰ ਬਹੁਤੇ ਰਿਸ਼ਤੇ ਨਾਤਿਆਂ ਦਾ ਤਾਂ ਕੀ, ਉਹਨੂੰ ਸੁਰਤ ਤੱਕ ਪੂਰੀ ਤਰ੍ਹਾਂ ਦੇ ਨਾਲ ਨਹੀਂ ਹੁੰਦੀ, ਉਸ ਬੱਚੀ ਦੇ ਨਾਲ ਆਪਦੇ ਆਸ਼ਕ ਦੀ ਜਿਸਮ ਦੀ ਭੁੱਖ ਮਿਟਾਉਣ ਨੂੰ ਲੈ ਕੇ ਇਹ ਔਰਤ ਲੱਗੀ ਰਹੀ। ਮਾਮਲਾ ਮੋਹਾਲੀ ਦਾ, ਜਿੱਥੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਇਹ ਦੋਨੇ ਜੇ ਕਹੀਏ ਕਿ ਉਹ ਸ਼ਖਸ ਖੜੇ ਨੇ ਮੂੰਹ ਲੁਕੋਈ, ਜਿਨ੍ਹਾਂ ਨੇ ਅਜਿਹੀ ਘਟੀਆ ਕਰਤੂਤ ਕਰੀ ਹੈ ਕਿ ਮੂੰਹ ਦਿਖਾਉਣ ਨੂੰ ਤਾਂ ਕੀ, ਲੋਕ ਆਖਰ ਅਜਿਹੇ ਲੋਕਾਂ ਨੂੰ ਦੇਖਣਾ ਤਾਂ ਦੂਰ, ਅਜਿਹੇ ਲੋਕਾਂ ਬਾਰੇ ਸੁਣਨਾ ਵੀ ਵੈਸੇ ਪਸੰਦ ਨਹੀਂ ਕਰਦੇ। ਪਰ ਹਾਲਾਤ ਤੁਸੀਂ ਦੇਖੋ ਇਸ ਘਟੀਆ ਮਾਂ ਦੇ, ਜਿਹਨੇ ਆਪਦੀ 3 ਸਾਲ ਦੀ ਬੱਚੀ ਦੀ ਵੀ ਇੱਜ਼ਤ ਦਾਅ ਤੇ ਲਾ ਦੀ ਆਪਦੇ ਆਸ਼ਕ ਦੀ ਜਿਸਮ ਦੀ ਭੁੱਖ ਕਰਕੇ। ਤੇ ਦੂਜੇ ਪਾਸੇ ਇਹ ਵੀ ਕਿਹਾ ਜਾ ਸਕਦਾ ਹੈਗਾ ਕਿ ਇਹ ਮਾਨਸਿਕਤਾ ਕਿਹੋ ਜਿਹੀ ਬਣ ਚੁੱਕੀ ਆ। ਮੋਹਾਲੀ ਦੇ ਕਹਿੰਦੇ 3 ਸਾਲ ਦੀ ਇੱਕ ਬੱਚੀ ਦੇ ਦੁਸ਼ਕਰਮ ਦਾ ਮਾਮਲਾ ਸਾਹਮਣੇ ਆਉਂਦਾ। ਬੱਚੀ ਦੇ ਨਾਲ ਦੁਸ਼ਕਰਮ ਦੀ ਉਹਦੀ ਮਾਂ ਤੇ ਉਹਦੇ ਬॉयਫ੍ਰੈਂਡ ਦੇ ਵੱਲੋਂ ਕੀਤਾ ਜਾਂਦਾ ਤੇ ਪੀੜਤ ਬੱਚੀ ਦੇ ਪਿਤਾ ਦੀ ਸ਼ਿਕਾਇਤ ਤੇ ਪੁਲਿਸ ਨੇ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ। ਤੇ ਆਰੋਪੀਆਂ ਦੀ ਪਹਿਚਾਣ ਇੱਕ 30 ਸਾਲ ਦਾ ਮੁੰਡਾ ਇਹ ਮਾਨਸਾ ਦਾ ਰਹਿਣ ਵਾਲਾ ਹੈ ਤੇ ਦੂਜੇ ਪਾਸੇ ਉਹਦੀ ਮਾਂ ਜਿਹੜੀ ਕਰੀਬ 1 ਸਾਲ ਤੋਂ ਜਿਹੜੀ ਨਜਾਇਜ਼ ਸੰਬੰਧਾਂ ਦੇ ਵਿੱਚ ਉਹਦੇ ਨਾਲ ਰਹਿ ਰਹੀ ਸੀ ਤੇ ਦੋਨਾਂ ਵੱਲੋਂ ਮਿਲ ਕੇ 3 ਸਾਲ ਦੀ ਬੱਚੀ ਦਾ ਵੀ ਅਸ਼ਲੀਲ ਹਰਕਤਾਂ ਕਰਦੀ ਸੀ ਤੇ ਵੀਡੀਓ ਬਣਾਉਂਦੀ ਸੀ। ਹੁਣ ਇਹ ਮਾਮਲਾ ਉਦੋਂ ਖੁੱਲਿਆ ਜਦੋਂ ਆਪਦੀ ਜਾਨ 'ਚ ਉਹਨੂੰ ਲਪੇਟ ਕੇ ਇਹ ਸਿੱਟਿਆ ਹੁੰਦੇ ਨੇ ਡਕੋਲੀ ਕੋਲੇ। ਉਦੋਂ ਬਾਅਦ ਦੇ ਵਿੱਚ ਜਦੋਂ ਉਹਨੂੰ ਰਿਕਵਰ ਕਰਿਆ ਜਾਂਦਾ, ਹੌਲੀ ਹੌਲੀ ਪੁੱਛ ਪੜਤਾਲ ਵੱਧਦੀ ਆ ਤਾਂ ਫਿਰ ਪਤਾ ਲੱਗਦਾ ਤੇ ਇਹਦੇ ਜਿਹੜੇ ਵੀਡੀਓ ਸੀਗੇ ਫੋਨ ਦੇ ਵਿੱਚੋਂ ਉਹਦੇ ਘਰ ਵਾਲੇ ਨੂੰ ਦਿਖ ਜਾਂਦੇ ਨੇ। ਹੁਣ ਇਹਦੇ ਵਿੱਚ ਪਿਓ ਦੀ ਸ਼ਿਕਾਇਤ ਦੇ ਉੱਤੇ ਦੋਨਾਂ ਦੇ ਖਿਲਾਫ ਜੇ ਕਹੀਏ ਕਿ 65/2 ਤੇ ਸਰਕਾਰੀ ਵਿਅਕਤੀ ਦੇ ਰੂਪ ਦੇ ਧਾਰਨ ਕਰਨ ਦੇ ਵਿੱਚ 204, ਯਾਨੀ ਕਿ ਸਰਕਾਰੀ ਵਰਦੀ ਪਾ ਕੇ ਉਹਨਾਂ ਦੇ ਪਿਓ ਨੂੰ ਵੀ ਡਰਾਉਂਦਾ ਹੁੰਦਾ ਸੀਗਾ ਮੁੰਡੇ ਦੇ ਨੂੰ ਧਮਕੀ ਦੇਣ ਚ 351/2 ਤੇ Protection of Child Protection Sexually Offence ਦੀ ਧਾਰਾ 6 ਦੇ ਤਹਿਤ ਦੁਸ਼ਕਰਮ ਦਾ ਮਾਮਲਾ ਦਰਜ ਕਰ ਲਿਆ, ਇਹਦਾ ਰਿਮਾਂਡ ਲੈ ਲਿਆ। ਜ਼ਾਹਿਰ ਜੀ ਗੱਲ ਹੈ, ਪੁਲਿਸ ਥੋੜਾ ਜਿਹਾ ਬੰਦਾ ਇਹਨੂੰ ਬਣਾਊ, ਪਰ ਦੂਜੇ ਪਾਸੇ ਗੱਲ ਇਹ ਆ ਵੀ ਕਿ ਅਜਿਹੀ ਮਾਨਸਿਕਤਾ ਜਿਹੜੀ ਆਪਦੀ ਇੱਕ ਮਾਂ ਨੇ ਆਪਦੀ ਧੀ ਨੂੰ ਹੀ ਆਪਦੇ ਆਸ਼ਕ ਨੂੰ ਸੌਂਪਤਾ।